ਇੱਥੇ ਸੋਨੇ ਦੀਆਂ ਮੋਹਰਾਂ ਤਿਆਰ ਕਰਾਈ ਤੇ ਜਦੋਂ ਵਿਛਾ ਦਿੱਤੀਆਂ ਨੇ ਨਾ, ਤੇ ਥੋੜੀ ਜਿਹੀ ਮੋਹਰਾਂ ਬਚ ਗਈਆਂ ਸਨ ਤੇ ਜ਼ਾਲਮ ਨੇ ਵੇਖ ਲਿਆ, ਕਿਉਂਕਿ ਸੁੱਚਾ ਨੰਦ ਜਿਹੜਾ ਸੀ ਨੇ ਉਹਨੇ ਵਾਹ ਵਾਹ ਹਰਾਮਖੋਰੀ ਕੀਤੀ। ਉਹ ਫੇਰ ਮੁਕਰ ਗਏ। ਉਹ ਕਹਿੰਦੇ ਵਿਛਾਣ ਦੀ ਗੱਲ ਨਹੀਂ ਸੀ ਹੋਈ। ਕਹਿੰਦੇ ਫਿਰ ਗੱਲ ਕਿਹੜੀ ਹੋਈ? ਕਹਿੰਦੇ ਮੋਹਰਾਂ ਖੜੀ ਕਰਕੇ ਇਹਨੂੰ ਲਾਓ ਤਾਂ ਥਾਂ ਮਿਲੇਗੀ। ਅੱਜ ਵਰਲਡ ਦੇ ਅੰਦਰ ਜੇ ਸਭ ਤੋਂ ਮਹਿੰਗੀ ਥਾਂ ਹੈ ਨਾ, ਉਹ ਉਹ ਹੈ ਜਿੱਥੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤੇ ਸਨ। ਸੰਗਤ ਜੀ, ਕਦੇ ਹੰਢਾ ਕੇ ਵੇਖਿਓ, ਆਪਾਂ ਰਾਤ ਨੂੰ ਸੌਂਦੇ ਆ ਨਾ, ਜੇ ਪੈਰਾਂ ਦੇ ਵਿੱਚੋਂ ਰਜਾਈ ਖਿਸਕ ਜਾਏ ਨਾ, ਸਾਡੀ ਜਾਗ ਖੁੱਲ ਜਾਂਦੀ ਹੈ। ਸਾਹਿਬਜ਼ਾਦਾ ਫਤਿਹ ਸਿੰਘ ਨੇ ਇੱਕ ਗੱਲ ਕਹੀ ਸੀ ਜਦੋਂ ਅਖੀਰਲਾ ਦਿਨ ਸੀ ਨਾ, ਉਹ ਕਹਿੰਦੀ ਸੀ, ਨਾ ਉਡੀਕੀ ਦਾਦੀ ਅਸੀਂ ਮੁੜ ਨਹੀਂ ਆਉਣਾ, ਭੁੱਲ ਜਾਈ ਉਹਨਾਂ ਪੋਤਿਆਂ ਨੂੰ ਲਾਡ ਲਡਾਣਾ। ਸਾਹਿਬਜ਼ਾਦਾ ਪਤਾ ਕੀ ਕਹਿੰਦਾ ਜੋਰਾਵਰ ਸਿੰਘ? ਕਹਿੰਦੇ ਮੈਂ ਤਾਂ ਹਾਂ ਨੌ ਸਾਲ ਦਾ ਮੇਰਾ ਵੀਰ ਨਿਆਣਾ, ਮੌਤ ਵੱਡੀ ਹੈ ਇਸ ਲਈ ਇਹਨੇ ਪਹਿਲੋਂ ਜਾਣਾ, ਕਿਉਂਕਿ ਛੋਟਾ ਹੈ। ਜਦੋਂ ਨੀਹਾਂ ਵਿੱਚ ਚਿਣਨਗੇ ਨਾ ਤੇ ਕਹਿਣ ਲੱਗੇ ਇਹ ਪਹਿਲਾਂ ਛਿਪ ਜਾਏਗਾ। ਔਰ ਸੱਚਮੁੱਚ ਹੋਇਆ ਵੀ ਜੀ, ਜਦੋਂ ਛਾਤੀ ਤੱਕ ਕੰਧ ਚਲੀ ਗਈ ਤੇ ਵੱਡੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਦੀ ਅੱਖਾਂ ਛਲਕ ਗਈਆਂ, ਅੱਖਾਂ ਭਰੀਆਂ ਨੇ। ਤੇ ਫਤਿਹ ਸਿੰਘ ਕਹਿਣ ਲੱਗਾ, ਵੀਰ ਜੀ ਤੁਹਾਡੀ ਅੱਖਾਂ ਵਿੱਚ ਅਥਰੂ ਕਿਉਂ? ਮੌਤ ਤੋਂ ਨਹੀਂ ਡਰ ਗਏ? ਕਹਿੰਦੇ ਮੌਤ ਦਾ ਡਰ ਕਿਸ ਨੂੰ ਹੈ? ਕਹਿੰਦੇ ਫਿਰ ਅੱਖ ਵਿੱਚ ਪਾਣੀ ਕਿਉਂ? ਉਹ ਕਹਿਣ ਲੱਗੇ ਸੰਸਾਰ ਵਿੱਚ ਆਇਆ ਮੈਂ ਪਹਿਲਾਂ ਸੀ ਤੇ ਜਾਣ ਤੂੰ ਲੱਗਾ, ਤੈਨੂੰ ਏਡੀ ਕਾਹਲੀ ਸ਼ਹੀਦ ਹੋਣ ਦੀ ਹੈ ਵੀ ਮੇਰੀ ਵੀ ਵੇਟ ਨਹੀਂ ਕਰਦਾ, ਮੇਰਾ ਇੰਤਜ਼ਾਰ ਨਹੀਂ ਕਰਦਾ। ਉਹ ਕਹਿਣ ਲੱਗੇ ਬਾਪੂ ਨੇ ਕਿਹਾ ਸੀ, ਫਤਿਹ ਸਿੰਘ ਨੇ ਲਲਕਾਰ ਕੇ ਕਿਹਾ ਸੀ ਉਸ ਵੇਲੇ, ਕਹਿੰਦੇ ਫਤਿਹ ਸਿੰਘ ਆਖਦਾ ਦਾਦੀਏ ਨੀ ਰੱਖ ਹੌਸਲਾ ਸਾਨੂੰ ਤਿਆਰ ਕਰ ਦੇ, ਫਤਿਹ ਸਿੰਘ ਸਰਬਾਲਾ ਬਣ ਜਾਏ ਮੇਰੇ ਵੀਰ ਦਾ ਹਾਰ ਸਿੰਗਾਰ ਕਰ ਦੇ, ਬੜੀ ਦੇਰ ਤੋਂ ਮੌਤ ਉਡੀਕਦੀ ਏ, ਖਤਮ ਉਸ ਦਾ ਇੰਤਜ਼ਾਰ ਕਰ ਦੇ। ਕਹਿਣ ਲੱਗੇ ਦਾਦੀ ਜੀ ਉਸ ਬਾਰ-ਬਾਰ ਆਉਂਦੇ ਨੇ, ਮੌਤ ਉਡੀਕ ਰਹੀ ਏ, ਇਹਦਾ ਇੰਤਜ਼ਾਰ ਖਤਮ ਕਰ ਦਈਏ। ਦਾਦੀ ਜੀ ਕਹਿਣ ਲੱਗੇ ਫਿਰ ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦੋਵਾਂ ਨੇ ਬਾਹਾਂ ਖਿਲਾਰੀਆਂ ਨੇ। ਕਹਿਣ ਲੱਗੇ ਦਾਦੀ ਜੀ ਬਸ ਗਲਵੱਕੜੀ ਵਿੱਚ ਲੈ ਕੇ ਆਖਰੀ ਵਾਰ ਦਾ ਪਿਆਰ ਕਰਦੇ। ਸਾਹਿਬਜ਼ਾਦੇ ਘੁੱਟ ਕੇ ਦਾਦੀ ਦੇ ਸਰੀਰ ਨਾਲ ਚਿਮੜੇ ਨੇ ਤੇ ਦਾਦੀ ਜੀ ਤਿਆਰ ਕਰਕੇ ਭੇਜਦੇ ਨੇ। ਆਖਰ ਉਹ ਵੀ ਇੱਕ ਮਾਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਪਿਤਾ ਹੈ। ਪਿਤਾ ਦੇ ਦਿਲ ਵਿੱਚ ਵੀ ਇੱਕ ਦਿਲ ਵਸਦਾ ਜਿਹਦੇ ਵਿੱਚ ਪੁੱਤਰਾਂ ਦਾ ਪਿਆਰ ਹੋਵੇਗਾ। ਮੈਂ ਤੇ ਅਕਸਰ ਇੱਕ ਗੱਲ ਕਹਿਣਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪਿਤਾ ਕੋਈ ਨਹੀਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪੁੱਤਰ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸੰਤ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸਿਪਾਹੀ ਕੋਈ ਨਹੀਂ। ਜਦੋਂ ਕਹਿੰਦੇ ਪਿਤਾ ਦੀ ਲੋੜ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਉਦੋਂ ਉਮਰ ਤਕਰੀਬਨ ਨੌ ਸਾਢੇ ਨੌ ਸਾਲ ਸੀ। ਜਦੋਂ ਹਿੰਦੂ ਧਰਮ ਤੇ ਕਸ਼ਟ ਆਇਆ ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਿਤਾ ਨੂੰ ਦਿੱਲੀ ਭੇਜ ਦਿੱਤਾ। ਪਹਿਲੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਨ੍ਹਾਂ ਦਾ ਦੋ ਥਾਂ ਸੰਸਕਾਰ ਹੋਇਆ। ਧੰਨ ਉਹ ਦਾਦੀ ਅੰਮਾ ਜਿਸ ਮਾਂ ਨੇ ਸਰੀਰ ਨਹੀਂ ਵੇਖਿਆ। ਜਦੋਂ ਅਨੰਦਪੁਰ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਪਹੁੰਚਿਆ ਤੇ ਦਾਦੀ ਜੀ ਨੇ ਉਹਦਾ ਦੀਦਾਰ ਕੀਤਾ ਹੋਵੇਗਾ। ਆਖਰ ਉਹ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਪਤਨੀ ਏ। ਗੁਰੂ ਮਹਾਰਾਜ ਕਹਿੰਦੇ, ਗੁਜਰੀ ਤੇਰੇ ਨਾਲ ਕੀ ਨਹੀਂ ਗੁਜ਼ਰੀ, ਤੇਰਾ ਨਾਂ ਗੁਜਰੀ ਏ ਪਰ ਤੇਰੇ ਨਾਲ ਕੀ ਨਹੀਂ ਗੁਜ਼ਰੀ। ਧੰਨ ਹੈ ਉਹ ਪਰਿਵਾਰ। ਸਾਡਾ ਸਿੱਖ ਇਤਿਹਾਸ ਬੜਾ ਲੰਮੇਰਾ ਏ, ਬੜਾ ਉੱਚਾ ਏ। ਅਸੀਂ ਗੁਰੂ ਦੇ ਭਾਣੇ ਵਿੱਚ ਰਹਿ ਕੇ ਇਸ ਜੀਵਨ ਨੂੰ ਬਤੀਤ ਕਰੀਏ ਤੇ ਸਾਡਾ ਇਹ ਜਿਹੜਾ ਜੀਵਨ ਏ ਨਾ, ਇਹ ਸਫਲਾ ਹੋ ਜਾਏ। ਅਸੀਂ ਬਰਸੀ ਵਿੱਚ ਜੁੜੇ ਹਾਂ ਸਰਦਾਰ ਹਰਬੰਸ ਸਿੰਘ ਜੀ ਦੀ। ਮੈਂ ਤਾਂ ਥੋੜਾ ਜਿਹਾ ਜ਼ਿਕਰ ਕੀਤਾ ਕਿਉਂਕਿ ਜਿਹੜਾ ਪੋਹ ਦਾ ਮਹੀਨਾ ਏ ਨਾ, ਹੁਣ ਤੇ ਅਸੀਂ ਭੁੱਲ ਗਏ, ਸੱਚਮੁੱਚ ਭੁੱਲ ਗਏ, ਅਸੀਂ ਬਹੁਤ ਕੁਝ ਭੁੱਲ ਗਏ। ਨਹੀਂ ਤੇ ਪੁਰਾਤਨ ਸਮੇਂ ਅੰਦਰ ਜਦੋਂ ਪੋਹ ਦੀ ਸੰਗਰਾਂਦ ਆਉਣੀ ਏ ਨਾ, ਤੇ ਲੋਕਾਂ ਨੇ ਵੱਡੇ ਵੱਡੇ ਗੱਦੇ ਬਿਸਤਰੇ ਸਮੇਟ ਕੇ ਸਾਈਡ ਤੇ ਰੱਖ ਦੇਣਾ ਤੇ ਬੈੱਡ ਤੇ ਨਹੀਂ ਸੀ ਸੌਂਦੇ, ਮੰਜੇ ਤੇ ਨਹੀਂ ਸੀ ਸੌਂਦੇ। ਉਦੋਂ ਧਰਤੀ ਤੇ ਆਸਣ ਲਾ ਲੈਣਾ, ਚੌਂਕੜਾ ਲਾ ਕੇ ਬਹਿ ਜਾਣਾ, ਬਸ ਉਹਨਾਂ ਸਾਹਿਬਜ਼ਾਦਿਆਂ ਨੂੰ ਜਪੀ ਜਾਣਾ, ਜਪੀ ਜਾਣਾ। ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਨਾ ਇੱਕ ਥੱਲੇ ਚੱਦਰ ਵਿਛਾ ਕੇ ਸੋ ਜਾਣਾ। ਵੀ ਅਸੀਂ ਬਹੁਤਾ ਕੁਛ ਤੇ ਕਰ ਨਹੀਂ ਸਕਦੇ, ਪਰ ਸਾਨੂੰ ਅਹਿਸਾਸ ਤੇ ਹੋਵੇ, ਸਾਨੂੰ ਅਹਿਸਾਸ ਤੇ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਲਈ ਕੀ ਨਹੀਂ ਕੀਤਾ। ਕਰ ਸਹਾ ਸੁਰਾਹੀ ਸੂਲ ਵੀ ਖੰਜਰ ਪਿਆਲੇ ਪੀਆਂਗਾ, ਮੇਰੇ ਪੰਥ ਨੂੰ ਸੁੱਖ ਮਿਲੇ ਮੈਂ ਦੁੱਖਾਂ ਦੇ ਜੀਅੜੇ ਜੀਆਂਗਾ। ਮੇਰੇ ਪੰਥ ਨੂੰ ਸੁੱਖ ਮਿਲੇ, ਜਿਹੜੇ ਮੇਰੇ ਪੰਥ ਦੀ ਝੋਲੀ ਵਿੱਚ ਦੁੱਖ ਨੇ ਉਹ ਮੇਰੀ ਝੋਲੀ ਵਿੱਚ ਆ ਜਾਣ, ਤੇ ਜਿਹੜੇ ਸੁੱਖ ਮੇਰੀ ਝੋਲੀ ਵਿੱਚ ਨੇ ਉਹ ਮੇਰੀ ਸਿੱਖ ਪੰਥ ਦੀ ਝੋਲੀ ਵਿੱਚ ਪੈ ਜਾਣ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਰਹਿਮਤਾਂ ਨੇ। ਆਓ ਸ਼ਬਦ ਪੜ੍ਹਦੇ, ਉਸ ਤੋਂ ਬਾਅਦ ਮੈਂ ਥੋੜੀ ਜਿਹੀ ਗੱਲ ਕਰਾਂਗਾ ਵੀ ਆਪਣੇ ਪੁੱਤਰਾਂ ਦੇ, ਆਪਣੇ ਪਰਿਵਾਰ ਦਾ ਕੋਈ ਮੈਂਬਰ ਚਲਿਆ ਜਾਏ, ਅਸੀਂ ਰੋ ਰੋ ਕਮਲੇ ਹੋ ਜਾਂਦੇ ਹਾਂ। ਉਹ ਗੁਰੂ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਪੁੱਤਰਾਂ ਦੀ ਸ਼ਹੀਦੀ ਦੇ ਉੱਤੇ ਵੀ ਜੈਕਾਰੇ ਲਾਏ, ਉਹ ਡੋਲੇ ਨਹੀਂ। ਆਪਣੇ ਫਰਜ਼ੰਦ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਰਹੇ ਨੇ, ਉਹ ਵੇਖ ਰਹੇ ਨੇ ਵੀ ਮੇਰਾ ਪੁੱਤਰ ਸ਼ਹੀਦ ਹੋ ਗਿਆ। ਦਸਮੇਸ਼ ਜੀ ਤੇਰਾ ਸਾਨੀ ਨਹੀਂ ਦੇਖਾ, ਸਾਨੀ ਤੋ ਦੇਖਾ ਹੈ ਮਗਰ ਦਾਨੀ ਨਹੀਂ ਦੇਖਾ। ਅਸੀਂ ਤੇ ਗੁਰੂ ਘਰ ਪੱਖਾ ਵੀ ਦਿੰਦੇ ਆ ਨਾ ਜੀ, ਉੱਥੇ ਵੀ ਕਹਿ ਦਿੰਦੇ ਆ ਵੀ ਮੇਰਾ ਨਾਂ ਲਿਖ ਦੇ, ਪੱਖਾ ਮੈਂ ਦਿੱਤਾ।
ਕੂਲਰ ਦਿੱਤਾ ਹੈ, ਕੁਝ ਹੋਰ ਕੁਝ ਦੇਣੇ ਨਾਂ ਲਿਖਾ ਲੈਂਦੇ ਆ। ਹੈ ਕੋਈ ਜਿਨ੍ਹਾਂ ਨੇ ਪੁੱਤਰ ਦਾਨ ਦਿੱਤੇ ਹੋਣ? ਇੱਥੇ ਤੇ ਪੁੱਤਰਾਂ ਦਾ ਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਪੁੱਤਰਾਂ ਦਾ ਦਾਨੀ ਗੁਰੂ ਮਹਾਰਾਜ ਹੈ। ਉਹਨਾਂ ਨੇ ਸੰਕੋਚ ਨਹੀਂ ਕੀਤਾ। ਜਿਹੜੀ ਧਰਤੀ ਨੂੰ ਆਪ ਭਾਗ ਲਾਏ, ਅਨੰਦਪੁਰ ਸਾਹਿਬ ਦੀ ਧਰਤੀ ਆਪ ਵਸਾਈ, ਤੇ ਜਦੋਂ ਅਨੰਦਪੁਰ ਸਾਹਿਬ ਦਾ ਕਿਲਾ ਖਾਲੀ ਕੀਤਾ ਨਾ ਜੀ, ਉੱਥੇ ਕਵੀ ਰਾਜ ਪਤਾ ਕੀ ਲਿਖਦਾ? ਕਦੇ ਜਦੋਂ ਅਨੰਦਪੁਰ ਸਾਹਿਬ ਕਿਲੇ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਹਰ ਨਿਕਲਣ ਲੱਗੇ ਨਾ, ਉਹ ਕਹਿੰਦੇ ਮੰਦਰ ਮਨਾਰ ਛੱਡ ਕੇ ਦਾਤਾਰ ਜਾ ਰਿਹਾ ਏ, ਵੇਖੋ ਅਨੰਦਪੁਰ ਦਾ ਸਿੰਗਾਰ ਜਾ ਰਿਹਾ ਏ। ਇੰਜ ਲੱਗਾ ਜਿਵੇਂ ਅਨੰਦਪੁਰ ਸਾਹਿਬ ਦਾ ਸਿੰਗਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਨਾਲ ਲੈ ਚਲੇ ਨੇ। ਅੱਗੇ ਨੇ ਗੁਰੂ ਗੋਬਿੰਦ ਸਿੰਘ, ਪਿੱਛੇ ਨੇ ਸਿੰਘ ਸਾਰੇ, ਨਾਲ ਹੈ ਮਾਤ ਗੁਜਰੀ, ਪੰਜ ਪਿਆਰੇ ਤੇ ਚਾਰ ਦੁਲਾਰੇ। ਜੱਥੇ ਬਣਾ ਕੇ ਤੁਰੇ ਸਨ।